ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਵੀਰ ਹੋਣਾ ਕੋਲ, ਚੈੱਕ ਕਰੋ। ਜਿਸ ਤਰ੍ਹਾਂ ਮਿਹਨਤ ਲਾ ਲਾ ਕੇ ਸਰੀਰ ਬਣਾਇਆ ਹੁੰਦਾ, ਇਸ ਤਰ੍ਹਾਂ ਦੇ ਆਰਡਰ ਕੁਆਲਿਟੀ ਵੇਖੋ, ਜਿੱਦਾਂ ਡੌਲੇ 'ਚ ਛੱਲੀ ਪੈਂਦੀ ਆ। ਚੰਗੀ ਮਿਹਨਤ ਲਾਈ ਹੋਵੇ ਤਾਂ ਡੌਲੇ 'ਚ ਖੱਲੀ ਬੰਦੀ ਨਾ, ਉਦਾਂ ਦੀ ਆ। ਫੇਸ ਕੁਆਲਿਟੀ ਚੈੱਕ ਕਰੋ। ਤੇ ਤੋਰੀ ਦੀ ਬਾਈ ਤਾਂ ਨਹੀਂ ਥੱਲੇ ਵੇਖ ਸਕਦੇ, ਚਿੱਕੜ ਜਾ ਬਹੁਤ ਮੰਦਾ ਹਾਲ, ਨਿੱਕਾ ਸਿੰਗ, ਪਤਲਾ ਮੂੰਹ ਤੇ ਥਣਾਂ ਦੀ ਕੁਆਲਿਟੀ ਚੈੱਕ ਕਰੋ ਤੁਸੀਂ। ਮੁੱਠੀ ਵਾਲਾ ਥਣ ਸਪੇਸ ਤੇ ਬਿਲਕੁਲ। ਤੇ ਕਰਦੇ ਵੀਰ ਜੀ ਉਹਨਾਂ ਨਾਲ ਗੱਲ, ਕੀ ਡਿਮਾਂਡ ਆ, ਕਿੰਨਵਾਂ ਸੂਆ ਤੇ ਕੀ ਦੁੱਧ ਆ। ਕਿੰਨਵਾਂ ਸੂਆ ਵੀਰ ਜੀ?
ਵੀਰ ਜੀ, ਇਹ ਦੂਜੇ ਸੂਏ ਹੈ, ਦੂਜੇ ਸੂਏ ਆ ਵੀਰੇ।
ਦੂਜੇ ਸੂਏ। ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਸੂਈ ਨੂੰ ਹਜੇ ਬਈ ਸੱਤ ਕੁ ਦਿਨ ਹੀ ਹੋਏ।
ਅਜੇ ਜਾਣੀ ਕਿ ਦੁੱਧ ਬੋਲੇ 'ਚ ਮਿਕਸ ਜੇ ਚੱਲਣ ਦੀ।
ਮੈਕਸੀ ਹੈ।
ਕਿੰਨਾ ਦੁੱਧ ਆ ਜੀ?
ਦੁੱਧ ਹੈਗਾ ਬਾਈ ਇਹ ਥੱਲੇ ਚੌਦਾਂ ਪੰਦਰਾਂ ਲੀਟਰ।
ਕਿੰਨਾ ਕਰ ਜੂਗੀ ਜੀ?
ਕਰ ਜੂ ਬਈ ਦੁੱਧ ਹਜੇ ਸੋਲਾਂ ਸਤਾਰਾਂ ਲੀਟਰ ਕਰ ਹੀ ਜਾਣਾ ਕੱਟੀ ਦੇ।
ਐ ਟਾਈਮ ਚੌਦਾਂ ਲੀਟਰ ਦੀ ਗਾਰੰਟੀ ਆ ਆਪਣੀ। ਠੀਕ ਹੈ। ਕੀ ਡਿਮਾਂਡ ਕਰਦੇ ਜੋ?
ਡਿਮਾਂਡ ਬਾਈ ਆਪਾਂ ਡੇਢ ਲੱਖ ਰੁਪਇਆ ਮੰਗਦੇ।
ਦੇਣ ਲੈਣ ਕਿੱਥੇ ਕੁ ਜੋ?
ਦੇਣ ਲੈਣ ਦਾ ਚੱਲ ਦੇਣ ਲੈਣ ਵਾਲੀ ਗੱਲ ਕਰਨਗੇ, ਫਿਰ ਦੇਣ ਲੈਣ ਕਰ ਲਾਂਗੇ।
ਠੀਕ ਠੀਕ। ਨੰਬਰ ਦੱਸ ਦਿਓ ਜੀ।
ਨੰਬਰ ਬਾਈ ਬਾਈ ਦੱਸੀ ਨੰਬਰ ਮਾੜਾ ਯਾਰ।
ਆਪ ਤੇ ਦੱਸ ਦੇ। ਪਚਾਨਵੇਂ ਜ਼ੀਰੋ ਬਾਰਾਂ ਪਚਾਨਵੇਂ ਜ਼ੀਰੋ ਬਾਰਾਂ ਇਕੱਤੀ ਚਾਰ ਬੱਤੀ।
ਹਾਂਜੀ ਹਾਂਜੀ, ਠੀਕ ਹੈ। ਉਹ ਦੋਸਤੋ, ਝੋਟੀ ਆ ਬਹੁਤ ਕਮਾਲ ਦੀ ਤੇ ਛੋਟਾ ਮੁੱਲ ਆ। ਤੇ ਆਰਡਰ ਕੁਆਲਿਟੀ ਚੈੱਕ ਕਰੋ, ਭਲੂਣ ਆ ਅਜੇ ਤੇ ਗੱਭਣ ਆ। ਤੇ ਬਾਈ ਉਹਨਾਂ ਤੋਂ ਪੁੱਛਿਆ ਕਿੰਨੇ ਦਿਨ ਰਹਿੰਦੇ ਆ। ਲਾਇਓ ਵੀਰ ਜੀ, ਕੋਨੇ ਲਾਇਓ। ਚਿੱਕੜ ਕਰਕੇ ਨਾ ਜ਼ਿਆਦਾ ਲੰਮਾ ਤੋਰੀ ਦਾ ਨਹੀਂਗਾ, ਡੰਗਰ ਇੱਕ ਤਿਲਕਦਾ ਤੇ ਇੱਕ ਡਰਦਾ ਬੜਾ। ਫੇਸ ਕੁਆਲਿਟੀ, ਸਿੰਗ ਤੇ ਚਾਲ ਵੇਖੀ ਝੋਟੀ ਤੁਸੀਂ, ਤੇ ਬਹੁਤ ਸੋਹਣੀ ਝੋਟੀ ਆ। ਚੰਗੀ ਵੀਰ ਕੋਈ ਸਾਂਭ ਲੇ ਤੇ ਵੱਡੀ ਝੋਟੀ ਜਿੰਨਾ ਦੁੱਧ ਚੋ ਸਕਦਾ
ਇਹ ਗੱਬਣ ਲੈ ਜਾ।
ਆ। ਥਣ ਵੇਖੋ, ਭਲੂਣ ਆ ਜੀ, ਭਲੂਣ ਆ ਜੀ, ਦੁੱਗੀ ਆ ਮੂੰਹ ਤੇ ਅਜੇ ਕੱਚੀ ਆ।
ਹਾਂ ਜੀ ਹਾਂ, ਲੂਣਾ ਦੁੱਗੀ ਆ ਮੋਹ।
ਵੀਰ ਉਹਨਾਂ ਪੁੱਛਦੇ ਕਿੰਨੇ ਦਿਨਾਂ ਦੀ ਕੱਚੀ ਆ। ਤੇ ਬਾਕੀ ਬਹੁਤ ਸੋਹਣੀ ਆਰਡਰ ਕੁਆਲਿਟੀ ਦੇ ਥਣ ਆ। ਢਾਈ ਸਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕਿੰਨੇ ਦਿਨਾਂ ਦੀ ਕੱਚੀ ਪਹਿਲਾਂ ਤੋਂ?
ਇਹ ਲਓ ਜੀ ਹਫਤਾ।
ਹਫਤਾ। ਉਹਨਾਂ ਤੋਂ ਤਾਂ ਬਹੁਤ ਸੋਹਣੀ ਬਣ ਜੂਗੀ।
ਹਾਂ ਜੀ ਹਾਂ,
ਠੀਕ ਹੈ। ਉਹ ਤਰ੍ਹਾਂ ਠੰਡੀ ਧੀਰੀ ਝੋਟੀ ਲੱਗਦੀ।
ਜਮਾ ਠੰਡੀ, ਜਮਾ ਠੰਡੀ।
ਤੇ ਇਹਦਾ ਆਪਾਂ ਕੀ ਮੰਨ ਕੇ ਚੱਲੀਏ ਵੀ ਦੁੱਧ ਹੋਊਗੀ?
ਦੁੱਧ ਦਊਗੀ ਇਹ ਦਸ ਗਿਆਰਾਂ ਕਿਲੋ।
ਦਸ ਗਿਆਰਾਂ ਕਿਲੋ। ਠੀਕ ਹੈ ਜੀ।
ਪਹਿਲਣ ਆ ਜੇ, ਢਾਈ ਸਾਲ ਦਾ ਬੱਚਾ ਇਹਦਾ।
ਪਹਿਲਾਂ ਠੀਕ। ਅੱਛਾ, ਇਹ ਤਾਂ ਮੰਨ ਲਾ ਵੀ ਤਿਆਰ ਹੋਣਾ ਇਹਨੇ, ਹੁਣ ਜਾ ਕੇ ਸਾਂਭ ਲੂਗਾ।
ਤਿਆਰ ਹੋਣਾ ਇਹਨੇ ਤਾਂ, ਹਾਂ ਝੋਟੀ ਦਾ ਬਣਨਾ ਇਹਨੇ ਅਜੇ। ਹਾਂ,
ਇਹਦੇ ਥੱਲੇ ਭਾਵੇਂ ਪੰਦਰਾਂ ਲੀਟਰ ਚੋਲੇ, ਤੇ ਜੇ ਸਾਂਭੇ ਨਾ ਤਾਂ ਭਾਵੇਂ ਇਹਦੇ ਥੱਲੇ ਦੋ ਕਿਲੋ ਚੋਲੇ, ਉਹਦਾ ਅਗਲੇ ਹੀ ਸਾਂਭ ਦੇ।
ਪੰਦਰਾਂ ਲੀਟਰ ਦੋ ਕਿਲੋ ਝੋਲਾ ਅਗਲੇ ਸਾਹ ਜੀ।
ਕੀ ਡਿਮਾਂਡ ਹੈ ਜੀ ਇਹਦੀ?
ਇਹਦਾ ਇੱਕ ਪੰਜ ਆ ਜੀ।
ਦੇ ਲੈਣ ਕਿੱਥੇ ਹੋਊ?
ਪਚਾਨਵੇਂ ਦੇ ਦਾ।
ਪੂਰੇ ਨੱਬੇ ਦੇ ਦੀ।
ਚੱਲ ਨੱਬੇ ਦੇ।
ਨੰਬਰ ਦੱਸ ਦੇ।
ਚੁਰਾਨਵੇਂ ਛੇ ਸੌ ਅਠੱਤੀ ਤੇਰਾਂ ਤਿੰਨ ਸੌ ਅਠਾਈ।
ਹਾਂਜੀ, ਠੀਕ ਹੈ ਜੀ। ਲਓ ਦੋਸਤੋ, ਵੀਰ ਹੋਣਾ ਕੋ ਮੱਝ ਆ ਵੱਡੇ ਪੱਲੇ ਦੀ, ਬਹੁਤ ਸੋਹਣੀ, ਖੁੱਲਾ ਸਿੰਗ ਆ ਤੇ ਬਿਲਕੁਲ ਪਤਲਾ ਚੰਮ ਤੇ ਗੱਬਣਾ, ਨੀਲੀ ਰਾਵੀ ਦੇ ਵਿੱਚ ਆਉਂਦੀ ਆ ਝੋਟੀ।
ਨੀਲੀ ਰਾਵੀ ਦੀ ਪਿਓਰ।
ਆਰਡਰ ਕੁਆਲਿਟੀ ਤੇ ਪਿੱਛਾ ਦੇਖੋ। ਲੈ ਆ ਵੀਰ ਜੀ, ਲਾਇਓ। ਦੇਖ ਸਕਦੇ ਹੋ ਝੋਟੀ ਨੂੰ, ਬਹੁਤ ਸ਼ਾਨਦਾਰ ਆ, ਚੰਗੀ ਵਜਨ ਵੱਟੇ ਵਾਲੀ ਆ, ਬਹੁਤ ਸੋਹਣੀ ਗੱਬਣ ਆ ਅਜੇ। ਤੇ ਪੁੱਛਦੇ ਵੀਰ ਤੋਂ ਕਿੰਨੇ ਦਿਨ ਲੈਂਦੀ ਆ ਤੇ ਕਿੰਨਵਾਂ ਸੂਆ ਤੇ ਕੀ ਡਿਮਾਂਡ ਆ।
ਇਹ ਵੀਰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਕਿੰਨਵਾਂ ਸੂਆ ਵੀਰ ਜੀ ਇਹ?
ਤੀਜੇ ਸੂਏ ਜੀ, ਦਸ ਦਿਨ ਬਾਕੀ ਨੇ ਜੀ।
ਕਿੰਨੇ ਦਿਨ ਬਾਕੀ ਹੈ ਜੀ? ਉਹਨੇ ਦਿਨ ਤਾਂ ਬਹੁਤ ਸੋਹਣਾ ਚੱਡਾ ਬਣਾ ਜੂਗੀ, ਉਹ ਐਂ ਪੂਰਾ ਭਰ ਜੂਗੀ, ਚੰਗੇ ਵਜਨ ਵੱਟੇ ਵਾਲੀ ਆ।
ਬਹੁਤ ਵਧੀਆ ਜੀ। ਐਨ ਜੀ। ਹਾਂ ਹਾਂ ਜੀ ਹਾਂ।
ਤੇ ਕਿੰਨਾ ਦੁੱਧ ਦੀ ਆਸ ਰੱਖਦੇ ਆਪਾਂ?
ਦੁੱਧ ਪੰਦਰਾਂ ਕਿਲੋ ਦੀ ਹੈ ਜੀ।
ਪਿਛਲੇ ਸੂਏ ਕਿੰਨਾ ਦਿੱਤਾ ਜੀ?
ਪਿਛਲੇ ਸੂਏ ਪੰਦਰਾਂ ਕਿਲੋ ਦੀ।
ਪੰਦਰਾਂ, ਐਰਕਾ ਵੀ ਪੰਦਰਾਂ ਹੀ ਆਖਣਾ ਠੀਕ, ਭਾਵੇਂ ਅਗਲਾ ਸਾਂਭ ਕੇ ਵੱਧ ਤੇ ਕਰ ਲੈ ਕਰ ਲੈ, ਪੰਦਰਾਂ ਦੀ ਆਪਣੀ ਗਰੰਟੀ।
ਹਾਂ ਜੀ ਹਾਂ, ਵੱਧ, ਹਾਂ ਜੀ ਹਾਂ, ਵੱਧ, ਹਾਂ ਜੀ ਹਾਂ।
ਕੀ ਡਿਮਾਂਡ ਆ ਜੀ ਇਹਦੀ?
ਇਹਦਾ ਡੇਢ ਮੰਗਦੇ ਜੀ। ਹਟ।
ਡੇਢ। ਅੱਛਾ, ਨੰਬਰ ਦੱਸ ਦਿਓ ਜੀ।
ਹਾਂ ਜੀ। ਨੰਬਰ ਪਚਾਨਵੇਂ ਨੌ ਸੌ ਵੀਹ ਚਾਰ ਸੌ ਉਨਾਹਠ।
ਹਾਂਜੀ ਠੀਕ ਹੈ ਜੀ। ਲਓ ਦੋਸਤੋ, ਅੱਜ ਇੱਕ ਹੋਰ ਬੂਰੀ ਇਹ ਮੱਝ ਆ ਮੰਡੀ ਦੇ ਵਿੱਚ। ਅਜੇ ਤਾਂ ਬੂਰੀਏ ਦੀ ਝੜੀ ਲੱਗੀ ਨਹੀਂ ਤੇ ਲੱਭਦੀ ਨਹੀਂ ਹੁੰਦੀ। ਆਰਡਰ ਕੁਆਲਿਟੀ ਵੇਖੋ ਤੁਸੀਂ, ਬਹੁਤ ਸ਼ਾਨਦਾਰ ਆਰਡਰ ਕੁਆਲਿਟੀ ਆ, ਚੰਗੀ ਸੋਹਣੀ ਮੱਲਾ ਵੀ ਝੋਟੀ ਆ, ਚੰਗੀ ਰਾਜੀ, ਚੰਗਾ ਸੋਹਣਾ ਪੇਟ ਪੂਰਾ। ਲਾਇਆ ਬਾਈ ਲਾਇਆ। ਤੇ ਫੇਸ ਕੁਆਲਿਟੀ ਦੋਸਤੋ ਵੇਖੋ ਤੁਸੀਂ, ਬਹੁਤ ਸੋਹਣੀ ਫੇਸ ਕੁਆਲਿਟੀ ਆ ਤੇ ਚੰਗੀ ਸੋਹਣੀ ਝੋਟੀ ਸੰਭੀ ਹੈ, ਨਿੱਕੀ ਵੱਖੀ ਦੇ ਵਿੱਚ ਝੋਟੀ ਆ। ਤੇ ਬਾਕੀ ਬਾਈ ਉਹਨਾਂ ਨਾਲ ਕਰਦੇ ਗੱਲ, ਕੀ ਰੇਟ ਆ, ਕੀ ਡਿਮਾਂਡ ਆ। ਆਰਡਰ ਕੁਆਲਿਟੀ ਬਹੁਤ ਸ਼ਾਨਦਾਰ ਆ, ਲੱਗਦੀ ਤਾਂ ਦੂਜੇ ਸੂਏ ਆ। ਬਾਕੀ ਬਾਈ ਉਹਨਾਂ ਤੋਂ ਪੁੱਛਦੇ। ਥਣ ਵੇਖ ਲੈ ਆ, ਬਹਿਣੀ ਵਾਲੇ ਪਾਸੋਂ ਥਣ ਵੇਖ ਸਕਦੇ ਜੀ, ਬਹੁਤ ਸੋਹਣਾ ਥਣ ਲੱਗਾ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ?
ਇੱਧਰ ਹੀ।
ਜੀ ਜੀ। ਇਹ ਕਿੰਨਵਾਂ ਸੂਆ ਜੀ?
ਇਹ ਦੂਜੇ ਸੂਏ।
ਦੂਜੇ ਸੂਏ। ਕਿੰਨੇ ਦਿਨ ਹੋ ਗਏ ਸੂਈ ਨੂੰ?
ਹਫ਼ਤੇ ਕੀ ਹੋਏ।
ਹਫਤਾ, ਯਾਨੀ ਕਿ ਬੋਲੇ ਦੇ ਵਿੱਚ ਹੀ ਆ ਇਹ। ਕਿੰਨਾ ਬੋਲਾ ਜੀ? ਦੋ ਦੰਦ ਮੂੰਹ ਜੀ? ਠੀਕ ਹੈ ਜੀ। ਤੇ ਕਿੰਨਾ ਬੋਲਾ ਜੀ?
ਬਾਰਾਂ ਤੇਰਾਂ।
ਬਾਰਾਂ ਤੇਰਾਂ ਕਿਲੋ, ਯਾਨੀ ਕਿ ਹਫਤਾ ਹੋ ਗਿਆ, ਪੰਦਰਾਂ ਲੀਟਰ ਦੁੱਧ ਮਾਰੂਗੀ।
ਹਾਂਜੀ ਹਾਂਜੀ, ਆਰਾਮ ਨਾਲ ਦਊ ਪੰਦਰਾਂ ਕਿਲੋ ਵੀਰੇ।
ਜੇ ਤੇਰਾਂ ਕਿ ਮੰਨ ਲਾ ਅੱਠ ਦਿਨ ਹੋ ਗਏ ਸੂਈ ਨੂੰ ਤੇ ਬਾਰਾਂ ਤੇਰਾਂ ਲੀਟਰ ਬੋਲਾ ਹੈ, ਤੇ ਪੰਦਰਾਂ ਦਿਨਾਂ ਤੱਕ ਡੰਗਰ ਵੱਧਦਾ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕੀ ਡਿਮਾਂਡ ਕਰਦੇ ਜੋ?
ਟਮਾਟਰ ਇੱਕ ਸੱਠ ਕਰਦੇ ਡੇਢ ਦੀ ਦੇਵਾਂਗੇ ਜੀ।
ਤੇ ਲੈਣ ਕਿੱਥੇ ਹੋਊ? ਠੀਕ ਹੈ, ਨੰਬਰ ਦੱਸ ਦਿਓ ਜੀ।
ਅਠਾਨਵੇਂ ਪੰਜ ਛਪੰਜਾ ਜੀ ਸਤੱਤਰ ਨੌ ਸੌ ਨੌ।
ਹਾਂਜੀ ਠੀਕ ਹੈ। ਲਓ ਦੋਸਤੋ, ਮੋਹਰਾ ਤੇ ਜਿਹਨੂੰ ਸਾਡੇ ਇਲਾਕੇ ਦੇ ਵਿੱਚ ਲੋਹੀ ਆਖ ਦਿੰਦੇ, ਬੜੀ ਮੱਝ ਦੀ ਡਿਮਾਂਡ ਆ ਸਾਡੇ ਵਾਲੇ ਪਾਸੇ ਲੋ ਇਹ ਕਲਰ ਦੀ, ਜਿਹਨੂੰ ਲੋਹਾ ਕਲਰ ਆਂਦੇ, ਚਲੋ ਤੁਹਾਡੇ ਕੀ ਆਂਦੇ, ਪਰ ਪਤਲਾ ਚੰਮ, ਚੰਗੀ ਵੇਲ ਤੇ ਆਰਡਰ ਕੁਆਲਿਟੀ ਜਿੱਦਾਂ ਗਾਵਾਂ ਦੀ ਲਾਈ ਹੁੰਦੀ, ਚੌਰਸ ਦੇ ਸਕਦੇ ਹੋ। ਤੇ ਥਣ ਇਸ ਤਰ੍ਹਾਂ ਜਿਵੇਂ ਡੌਲੇ ਦੀ ਛੱਲੀ ਹੁੰਦੀ ਆ। ਲਾਇਓ ਜੀ, ਸਿੰਗ ਥੋੜਾ ਜਿਹਾ ਖੁੱਲਾ ਹੈ, ਦੇ ਸਕਦੇ ਹੋ ਤੁਸੀਂ। ਤੇ ਫੇਸ ਕੁਆਲਿਟੀ ਬਹੁਤ ਸੋਹਣੀ ਆ ਤੇ ਸ਼ਾਂਤ ਝੋਟੀ ਲੱਗਦੀ ਆ। ਬਾਕੀ ਜਿਹੜੇ ਵੀਰ ਨੇ ਤਾਂ ਦੁੱਧ ਚੋਣਾ ਉਹ ਤਾਂ ਸਿੰਗਲ ਇੰਨਾ ਵੇਂਦਾ ਨਹੀਂਗਾ। ਤੇ ਮੈਨੂੰ ਆਰਡਰ ਕੁਆਲਿਟੀ ਬਹੁਤ ਸੋਹਣੀ ਲੱਗੀ, ਕਮ ਸੇ ਕਮ ਪੰਦਰਾਂ ਸੋਲਾਂ ਲੀਟਰ ਦੁੱਧ ਵਾਲੀ ਹੈਗੀ ਆ। ਬਾਕੀ ਅੱਗੋਂ ਮਾਲਕ ਨੂੰ ਪਤਾ ਹੋਊਗਾ ਵੀ ਇਹ ਨਹੀਂ ਆਪਾਂ ਪੱਖ ਲੈਂਦੇ ਉਹਨਾਂ ਦਾ। ਬਾਕੀ ਆਰਡਰ ਕੁਆਲਿਟੀ ਵੇਖ ਕੇ ਤੁਹਾਨੂੰ ਦੱਸਦਾ। ਇੱਧਰ ਦੇਖ ਲਓ, ਅੱਧਾ ਅੱਧਾ ਫੁੱਟ ਜਿਹਨੂੰ ਬਾਹਰ ਆਂਦੇ ਉਦਾਂ ਆਈ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕਿੰਨਵਾਂ ਸੂਆ ਵੀਰ ਜੀ ਇਹ?
ਦੂਜਾ ਸੂਆ ਵੀਰੇ, ਸੂਈ ਨੂੰ ਹੋ ਗਿਆ ਅੱਠ ਨੌ ਦਿਨ ਜੀ।
ਦੂਜਾ ਸੂਆ। ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ? ਇਹ ਬੋਲਾ ਹੀ ਆ।
ਹਾਂ ਜੀ, ਪੰਦਰਾਂ ਕਿਲੋ ਹੋਊਗਾ ਬਾਈ ਇਸ ਟਾਈਮ ਸਹੀ।
ਕਿੰਨਾ ਜੀ ਦੁੱਧ ਕਰ ਜੂ? ਸੋਲਾਂ ਸਤਾਰਾਂ ਲੀਟਰ
ਬਾਈ ਪੰਦਰਾਂ ਕਿਲੋ ਇਸ ਟਾਈਮ ਦੁੱਧ ਚ ਚਲਾਉਣ ਵਾਲਾ ਹੋਵੇ ਕੋਈ ਸਤਾਰਾਂ ਅਠਾਰਾਂ ਕਿਲੋ ਵੀ ਚੋ।
ਆਪ ਜੇ ਨਾ ਸਾਂਭੇ ਤਾਂ ਭਾਵੇਂ ਦੋ ਕਿਲੋ ਦਾ ਲੈ ਆਵੇ, ਇਹ ਤਾਂ ਗੱਲ ਹੈ।
ਹਾਂ ਹਾਂ ਜੀ ਹਾਂ ਜੀ ਬਿਲਕੁਲ ਵੀਰੇ। ਇਸ ਟਾਈਮ ਡਿਮਾਂਡ ਦਾ ਡੇਢ ਦੀ ਕਰਦੇ ਆ ਵੀਰੇ, ਇੱਕ ਪੈਂਤੀ ਦੇਵਾਂਗੇ।
ਕੀ ਡਿਮਾਂਡ ਕਰਦੇ ਦੀ? ਦੇ ਲੈਣਾ। ਠੀਕ, ਨੰਬਰ ਦੱਸ ਦਿਓ ਜੀ।
ਅਠਾਨਵੇਂ ਪੰਜ ਛਪੰਜਾ ਸਤੱਤਰ ਨੌ ਸੌ ਨੌ।
ਹਾਂਜੀ, ਠੀਕ ਹੈ ਜੀ। ਲਓ ਦੋਸਤੋ, ਮੀਣੀ ਝੋਟੀ ਕਰੋ ਚੈੱਕ, ਬੜੀ ਡਿਮਾਂਡ ਹੁੰਦੀ ਹੈ, ਕਈ ਆਖ ਦਿੰਦੇ ਮੀਣੀ। ਚੰਗਾ ਸੋਹਣਾ ਕੱਦ ਕਾਠ ਤੇ ਚੰਗੀ ਸੋਹਣੀ ਲੰਥ ਤੇ ਚੰਗਾ ਸੋਹਣਾ ਪਿੱਠ ਪੁੜਾ ਹੈ। ਬਾਕੀ ਗੱਭਣ ਆ, ਵੀਰ ਹੁਣਾਂ ਪੁੱਛਾਂਗੇ ਕਿੰਨੇ ਦਿਨ ਬਾਕੀ ਆ। ਆਰਡਰ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਤੇ ਮੈਨੂੰ ਲੱਗਦਾ ਵੀ ਜਿਵੇਂ ਪਹਿਲੇ ਸੂਏ ਹੁੰਦੀ ਹੈ ਜੇ, ਬਹਿਣੀ ਵਾਲੇ ਪਾਸੋਂ ਥਣ ਵੇਖੋ। ਸਿੰਘ ਹਿਲਦੇ ਵੀਰ ਜੀ, ਸਿੰਘ ਹਿਲਦੇ ਜੋ ਦੋਸਤੋ। ਇੱਧਰ ਦੇਖੋ ਮੀਣੀ ਦੇ, ਕਿਉਂ ਬੜੇ ਕਮੈਂਟ ਆਉਂਦੇ ਹੁੰਦੇ, ਬਾਈ ਕਹਿੰਦੇ ਹੁੰਦੇ ਆ ਮੀਣੀ ਵੀ ਸਾਨੂੰ ਵਿਖਾਇਆ ਕਰੋ। ਤੇ ਵੇਖੋ ਚੰਗੀ ਸੋਹਣੀ ਝੋਟੀ ਸੰਭੀ ਹੈ ਨਿੱਕੀ ਵੱਖੀ ਦੇ ਵਿੱਚ ਆ ਤੇ ਚੰਗਾ ਸੋਹਣਾ ਪਿੱਠ ਪੁੜਾ ਹੈ। ਤੇ ਅਜੇ ਮੈਨੂੰ ਲੱਗਦਾ ਕੱਚੀ ਕਮ ਸੇ ਕਮ ਦਸ ਪੰਦਰਾਂ ਦਿਨਾਂ ਦੀ ਹੋਣੀ ਆ। ਬਾਕੀ ਬਾਈ ਉਹਨਾਂ ਨਾਲ ਕਰਦੇ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ। ਕਿੰਨਵਾਂ ਸੂਆ ਜੀ?
ਪਲੂਣ ਹੈ ਜੀ।
ਪਲੂਣਾ ਜੀ।
ਹਾਂ ਜੀ,
ਠੀਕ ਹੈ ਜੀ। ਇਹ ਕਿੰਨੇ ਦਿਨ ਬਾਕੀ ਆ?
ਵੀਹ ਦਿਨ।
ਬਹੁਤ ਸੋਹਣਾ ਚੱਡਾ ਭਰੂਗੀ, ਕਿਉਂ ਅਜੇ ਢਿੱਲ ਢੁੱਲ ਬਹੁਤ ਸੋਹਣੀ ਆ ਤੇ ਰਾਜੀ ਵੀ ਸੋਹਣੀ ਆ।
ਹਾਂਜੀ ਹਾਂਜੀ,
ਆ ਇੱਕ ਦੋਸਤ ਹੈ ਮੀਣੀ, ਇਧਰ ਦੇਖੋ ਸਿੰਗਲ ਦੇ। ਤੇ ਕੀ ਡਿਮਾਂਡ ਕਰਦੇ ਹੋ?
ਡੇਢ ਦੀ।
ਦੇ ਲੈਣ ਕਿੱਥੇ ਹੋ?
ਆਹੀ ਪੱਚੀ ਪੱਚੀ।
ਇੱਕ ਪੱਚੀ ਦੀ। ਠੀਕ ਹੈ ਜੀ। ਨੰਬਰ ਦੱਸ ਦਿਓ।
ਚੁਰਾਨਵੇਂ ਇੱਕ ਬਹੱਤਰ ਸੱਤਰ ਅੱਠ ਉੱਨੀ।
ਠੀਕ ਹੈ ਜੀ। ਲਓ ਦੋਸਤੋ, ਜਿਹੜਾ ਮੇਰਾ ਵੀਰ ਮੀਣੀ ਦਾ ਸ਼ੌਕੀਨ ਹੈ, ਇੱਕ ਪੱਚੀ ਵੀਰ ਨੇ ਆਖਿਆ, ਚਲੋ ਮਾਨਤਾਨ ਉੱਚੋਂ ਵੀ ਹੋ ਜਾਊਗਾ। ਤੇ ਦੂਜੇ ਨਾਲ ਸਤਾਉਣ ਵੀਰ ਨੂੰ ਐ ਫੋਨ ਲਾ ਕੇ ਜਿੰਨੇ ਲੈਣੀ ਉਹ ਗੱਲ ਕਰੇ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਦੇ ਕੱਦ ਚੈੱਕ ਕਰੋ, ਬਾਈ ਦਾ ਵੀ ਤੇ ਝੋਟੀ ਦਾ ਵੀ। ਚੰਗਾ ਸੋਹਣਾ ਕੱਦ ਕਾਠ ਤੇ ਚੰਗਾ ਸੋਹਣਾ ਪਿੱਠ ਪੂੜਾ ਤੇ ਆਰਡਰ ਕੁਆਲਿਟੀ ਤੁਸੀਂ ਚੈੱਕ ਕਰੋ, ਦੱਸਣ ਦੀ ਲੋੜ ਨਹੀਂ। ਬਹੁਤ ਸ਼ਾਨਦਾਰ ਆਰਡਰ ਕੁਆਲਿਟੀ ਆ। ਲਾਇਓ ਜੀ। ਤੇ ਚੰਗੀ ਸੋਹਣੀ ਹਾਈਟ ਤੇ ਨਿੱਕੀ ਵੱਖੀ ਦੇ ਵਿੱਚ ਝੋਟੀ ਆ ਤੇ ਪੂਰੀ ਬਰੀਕੀਆਂ ਦੇ ਵਿੱਚ ਵੇਖੋ ਨਾੜਾਂ ਦੀ ਦੀਆਂ ਸਾਈਡ ਤੋਂ, ਤੇ ਥਣਾਂ ਦੀ ਕੁਆਲਿਟੀ ਤੁਹਾਨੂੰ ਜਿਹੜੀ ਉਹ ਵੀ ਦਿਖਾ ਦਿੰਨੇ। ਬਹਿਣੀ ਵਾਲੇ ਪਾਸੋਂ ਦੋਸਤੋ ਥਣ ਚੈੱਕ ਕਰ ਸਕਦੇ ਹੋ ਤੁਸੀਂ, ਗਿੱਠ ਗਿੱਠ ਦੀ ਵਿਰਲ ਤੇ ਥਣ ਆ ਤੇ ਮੁੱਠੀ ਵਾਲਾ ਥਣ ਆ। ਬਾਕੀ ਵੀਰ ਉਹਨਾਂ ਨਾਲ ਕਰਦੇ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਕਿੰਨਵਾਂ ਸੂਆ ਵੀਰ ਜੀ?
ਸੂਆ ਵੀਰ ਜੀ ਦੂਜਾ,
ਦੂਜਾ ਸੂਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ ਇਹਨੂੰ ਸੱਤਵਾਂ ਦੇਣਾ ਜੀ।
ਸੱਤਵਾਂ ਦਿਨ। ਜਾਂ ਆਹ ਕੱਟੀ ਕੱਟਾ?
ਹਾਂ ਜੀ ਹਾਂ, ਕੱਟਾ ਜੀ।
ਕੱਟਾ ਇਹ ਤਾਂ ਬੋਲੇ ਜੀ ਆ।
ਬੋਲੇ ਜੀ ਬੋਲਾ ਚੌਦਾਂ ਕਿਲੋ ਜੀ ਹੁਣ।
ਕਿੰਨਾ ਜੀ ਨੈਟ ਜਿਹੜਾ ਐ ਮਿਣਵਾ ਸੋਲਾਂ ਲੀਟਰ ਕਰ ਜੂ ਦੁੱਧ?
ਹਾਂ ਜੀ ਹਾਂ, ਆਰਾਮ ਨਾਲ ਜੀ, ਸੋਲਾਂ ਸਤਾਰਾਂ ਕਿਲੋ।
ਕੀ ਡਿਮਾਂਡ ਕਰਦੇ ਹੋ?
ਫੋਨ ਤੇ ਕਰ ਲਾਂਗੇ ਜੀ ਮਾਨ।
ਠੀਕ ਹੈ, ਨੰਬਰ ਦੱਸੋ ਜੀ।
ਅਠਾਨਵੇਂ ਪੰਜ ਉਨਾਹਠ ਸਤਾਹਠ ਜ਼ੀਰੋ ਛਿਆਸੀ।
ਹਾਂਜੀ, ਠੀਕ ਹੈ ਜੀ। ਆ ਚੈੱਕ ਕਰੋ ਮੋਹਰਾ ਨਸਲ ਦੇ ਵਿੱਚ ਝੋਟੀ ਬੇਕਮਾਲ, ਸਿੰਗ, ਫੇਸ ਕੁਆਲਿਟੀ, ਹਾਈਟ ਬਿਲਕੁਲ ਪੱਧਰੀ ਲੱਕ ਦੀ, ਨਿੱਕੀ ਵੱਖੀ ਦੇ ਵਿੱਚ ਤੇ ਪਿੱਠ ਪੁੜਾ ਦੋਸਤੋ ਚੈੱਕ ਕਰ ਸਕਦੇ ਹੋ ਤੁਸੀਂ। ਲਾਇਓ, ਬਹੁਤ ਸੋਹਣੀ ਝੋਟੀ ਆ, ਬਰੀਕੀਆਂ ਦੇ ਵਿੱਚ ਝੋਟੀ ਆ ਤੇ ਆਰਡਰ ਕੁਆਲਿਟੀ ਦੋਸਤੋ ਚੈੱਕ ਕਰੋ, ਟਾਈਟ ਆਰਡਰ ਕੁਆਲਿਟੀ ਹੈ ਜਿਹਨੂੰ ਕਹਿੰਦੇ ਆ ਜੁੜਵੀਂ ਬਿਲਕੁਲ। ਤੇ ਥਣ ਵੀ ਚੈੱਕ ਕਰ ਸਕਦੇ ਹੋ। ਆ ਉਲਟ ਬਹਿਣੀ ਵਾਲੇ ਪਾਸੋਂ ਥਣ ਚੈੱਕ ਕਰੋ, ਮੁੱਠੀ ਵਾਲਾ ਥਣ ਪੂਰੇ ਸਪੇਸ ਤੇ। ਤੇ ਕਰਦੇ ਬਾਈ ਜੀ ਉਹਨਾਂ ਨਾਲ ਗੱਲ। ਕਿੰਨਵਾਂ ਸੂਆ ਬਾਈ ਜੀ ਇਹ?
ਇਹ ਦੂਜਾ ਸੂਆ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਦਸ ਦਿਨ ਹੋ ਗਏ ਜੀ।
ਦੁੱਧ ਤੇ ਆ ਗਈ ਹੈ। ਕਿੰਨਾ ਦੁੱਧ ਆ ਜੀ?
ਹਾਂ, ਦੁੱਧ ਤੇ ਆ ਗਈ। ਦੁੱਧ ਚੌਦਾਂ ਕਿਲੋ ਆ ਜੀ।
ਐ ਮਹੀਨਾ ਚਵਾਵਾਂਗੇ।
ਐਨ ਚੌਦਾਂ ਕਿਲੋ ਤਿਆਰ।
ਠੀਕ ਹੈ। ਕੀ ਡਿਮਾਂਡ ਹੈ ਜੀ ਇਹਦੀ?
ਇਹਦੀ ਫੋਨ ਤੇ ਹੀ ਕਰਾਂਗੇ ਜੀ ਡਿਮਾਂਡ।
ਨੰਬਰ ਦੱਸ ਦਿਓ।
ਅਠਾਨਵੇਂ ਪੰਜ ਉਨਾਹਠ ਸਤਾਹਠ ਜ਼ੀਰੋ ਛਿਆਸੀ।
ਠੀਕ ਹੈ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਇੱਕ ਹੋਰ, ਇਹਨੂੰ ਸਾਡੇ ਵਾਲੇ ਪਾਸੇ ਨਾ ਕਹਿ ਦਿੰਦੇ ਆ ਲੋਹਾ ਰੰਗ ਦੀ। ਆਰਡਰ ਕੁਆਲਿਟੀ, ਪਿੱਠ ਪੂੜਾ ਚੈੱਕ ਕਰ ਸਕਦੇ ਤੁਸੀਂ। ਸਮਾਲ weight ਦੀ ਆ ਪਰ ਬਹੁਤ ਸ਼ਾਨਦਾਰ ਝੋਟੀ ਆ ਬਰੀਕੀਆਂ ਦੇ ਵਿੱਚ। ਹਾਈਟ ਸਮਾਲ ਆ ਤੇ ਬੇਲ ਬਿਲਕੁਲ ਸਟੇਟ ਆ ਤੇ ਨਿੱਕੀ ਵੱਖੀ ਦੇ ਵਿੱਚ ਹੀ ਝੋਟੀ ਆ। ਆਰਡਰ ਕੁਆਲਿਟੀ ਫੇਰ ਚੈੱਕ ਕਰ ਸਕਦੇ ਤੁਸੀਂ। ਥਣ ਵੇਖ ਸਕਦੇ ਬਹਿਣੀ ਵਾਲੇ ਪਾਸੇ। ਤੇ ਕਰਦੇ ਵੀਰ ਜੀ ਉਹਨਾਂ ਨਾਲ ਗੱਲ।
ਇਹ ਮੁੱਲ ਕੀ ਕਰਦਾ ਇਹ? ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕਿੰਨਵਾਂ ਸੂਆ ਜੀ?
ਇਹ ਪਲੂਣ ਆ ਜੀ।
ਪਲੂਣ ਆ ਜੀ।
ਹਾਂਜੀ, ਇਹਨੂੰ ਸੂਈ ਨੂੰ ਪੰਜਵਾਂ ਛੇਵਾਂ ਦੇਣਾ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ? ਬੋਲੇ ਜੀ। ਮਗਰ ਕੀ ਹੈ ਜੀ?
ਮਗਰ ਕੱਟਾ ਜੀ।
ਕੱਟਾ ਜੀ। ਕਿ ਕਿੰਨਾ ਮੰਨ ਲਓ ਵੀ ਜੀ ਬੋਲਾ ਹੈ?
ਬੌਲਾ ਇਹਦੇ ਲਈ ਹੋਊਗਾ ਜੀ ਬਾਰਾਂ ਕਿਲੋ।
ਬਾਰਾਂ ਕਿਲੋ।
ਹਾਂਜੀ, ਦੁੱਧ ਕਰ ਦੂ ਜੀ ਚੌਦਾਂ ਕਿਲੋ।
ਦੁੱਧ ਕਿੰਨਾ ਕੁ ਰਿਹਾ? ਬਾਰਾਂ ਲੀਟਰ ਤਾਂ ਮਿਨੀਮਮ ਆਪਾਂ ਗਰੰਟੀ ਆ।
ਹਾਂ, ਮੈਂ ਮਾਈ ਗਰੰਟੀ ਹੈ ਜੀ।
ਉਹ ਅਗਲਾ ਸਾਂਭ ਕੇ ਪੰਦਰਾਂ ਚੋਲੇ ਤੇ ਭਾਵੇਂ ਪੰਜ ਚੋਲੇ।
ਚਾਰ ਪੰਜ ਚੋਲੇ।
ਠੀਕ। ਕੀ ਡਿਮਾਂਡ ਆ ਜੀ?
ਮੁੱਲ ਦਾ ਇੱਕ ਚਾਲੀ ਕਰਦੇ ਆ ਜੀ,
ਦੇਣ ਲੈਣ ਕਿੱਥੇ ਹੋਊ?
ਇੱਕ ਤੀਹ ਦੀ ਦੇ ਦਾਂਗੇ।
ਨੰਬਰ ਦੱਸ ਦਿਓ।
ਇਕਿਆਸੀ ਨੌ ਅਠਵੰਜਾ ਉਨੱਤੀ ਜ਼ੀਰੋ ਜ਼ੀਰੋ ਤਿੰਨ।
ਹਾਂਜੀ, ਠੀਕ ਹੈ।